ਆ। ਆਪਾਂ ਸੁਣਿਆ ਕਿ ਪ੍ਰਭੂ ਯੀਸੂ ਮਸੀਹ ਜੀ ਨੇ ਸਾਡੇ ਪਾਪ ਚੁੱਕ ਲਏ, ਆਪਾਂ ਤੌਬਾ ਕੀਤੀ। ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਤੁਸੀਂ ਪਾਣੀ ਦਾ ਬਪਤਿਸਮਾ ਲਵੋ, ਅਸੀਂ ਬਪਤਿਸਮਾ ਲਿਆ ਤੇ ਆਪਣੇ ਆਪ ਦੇ ਵਿੱਚ ਅਸੀਂ ਇੱਕ ਨਵਾਂ ਜਨਮ ਪ੍ਰਾਪਤ ਕੀਤਾ। ਪਰ ਇਹ ਸਭ ਕਰਨ ਦੇ ਬਾਅਦ ਵੀ ਜੇ ਅਸੀਂ ਬਾਰ-ਬਾਰ ਪਾਪ ਕਰੀ ਜਾਂਦੇ ਆ, ਚਰਚ ਨੂੰ ਵੀ ਆਈ ਜਾਂਦੇ ਆ, ਪਾਪ ਵੀ ਕਰੀ ਜਾਂਦੇ ਆ, ਵਚਨ ਵੀ ਪੜ੍ਹੀ ਜਾਂਦੇ ਆ, ਪਾਪ ਵੀ ਕਰੀ ਜਾਂਦੇ, ਵਚਨ ਸੁਣੀ ਵੀ ਜਾਂਦੇ, ਪਾਪ ਕਰੀ ਜਾਂਦੇ ਆ। ਕਹਿੰਦਾ ਹੁਣ ਇਹਦੇ ਨਿਮਿਤ ਕੋਈ ਦੂਜਾ ਬਲੀਦਾਨ ਨਹੀਂ ਹੈ। ਇੱਕ ਵਾਰੀ ਤੌਬਾ ਕਰਕੇ ਤੁਸੀਂ ਉਸ ਬਲੀਦਾਨ ਤੋਂ ਮੁਕਤੀ ਪ੍ਰਾਪਤ ਕੀਤੀ ਜੋ ਤੁਹਾਡੇ ਲਈ ਪ੍ਰਭੂ ਯੀਸੂ ਮਸੀਹ ਨੇ ਦਿੱਤਾ। ਤੁਹਾਡੇ ਲਈ ਹਰ ਰੋਜ਼ ਉਹਨੇ ਸਲੀਬ ਉੱਤੇ ਨਹੀਂ ਚੜ੍ਹਨਾ। ਵੀ ਆਪਾਂ ਕਹੀਏ ਓਕੇ, ਪਹਿਲਾਂ ਵਿਭਚਾਰ ਕਰਦਾ ਸੀਗਾ, ਤੌਬਾ ਕਰ ਲਈ, ਬਚ ਗਿਆ, ਹੁਣ ਫਿਰ ਤੋਂ ਬਪਤਿਸਮਾ ਲੈਣ ਦੇ ਬਾਅਦ ਚ ਫਿਰ ਤੋਂ ਵਿਭਚਾਰ ਕਰਨਾ ਸ਼ੁਰੂ ਕਰ ਦਿੱਤਾ, ਕੋਈ ਨਹੀਂ ਮੈਂ ਤੌਬਾ ਕਰ ਲੂੰਗਾ, ਫਿਰ ਮਾਫੀ ਮੰਗ ਲਈ, ਓਕੇ ਫਾਈਨ, ਫਿਰ ਹੋਰ ਕੁਛ ਕਰ ਲਿਆ, ਮਾਫੀ ਮੰਗ ਲਈ। ਨੋ, ਤੁਸੀਂ ਅਗੇਨ ਐਂਡ ਅਗੇਨ ਬਾਰ-ਬਾਰ ਤੁਸੀਂ ਇਦਾਂ ਨਹੀਂ ਕਰ ਸਕਦੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਬਾਰ-ਬਾਰ ਇਦਾਂ ਕਰਕੇ ਮਾਫੀ ਮੰਗੀ ਜਾਓਗੇ ਔਰ ਤੁਹਾਨੂੰ ਮਾਫੀ ਪ੍ਰਾਪਤ ਹੋ ਰਹੀ ਆ, ਬਿਲਕੁਲ ਗਲਤ ਆ। ਕਿਉਂਕਿ ਸਾਫ਼-ਸਾਫ਼ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜੇ ਅਸੀਂ ਸੱਚ ਦਾ ਗਿਆਨ ਪ੍ਰਾਪਤ ਕਰਨ ਦੇ ਪਿੱਛੋਂ ਜਾਣ ਬੁੱਝ ਕੇ ਪਾਪ ਕਰੀਏ। ਇੱਕ ਹੁੰਦਾ ਅਣਜਾਣ ਪੁਣੇ ਵਿੱਚ ਪਾਪ ਹੋਣਾ, ਅਣਜਾਣ ਪੁਣੇ ਵਿੱਚ ਮਤਲਬ ਸਮਝ ਹੀ ਨਹੀਂ ਸੀ ਪਰ ਉਹ ਗਲਤ ਸੀ ਕੰਮ। ਕਹਿੰਦਾ ਪਰ ਜੇ ਅਸੀਂ ਜਾਣ ਬੁੱਝ ਕੇ, ਜਿਸ ਚੀਜ਼ ਦਾ ਪਤਾ ਆ ਕਿ ਇਹ ਗਲਤ ਆ, ਜੇ ਅਸੀਂ ਜਾਣ ਬੁੱਝ ਕੇ ਪਾਪ ਕਰੀ ਜਾਈਏ ਤਾਂ ਪਾਪਾਂ ਦੇ ਨਿਮਿਤ ਫਿਰ ਕੋਈ ਬਲੀਦਾਨ ਨਹੀਂ। ਪਰ ਨਿਆਂ ਦੀ ਭਿਆਨਕ ਉਡੀਕ ਅਤੇ ਅੱਗ ਦੀ ਸੜਨ ਬਾਕੀ ਹੈ ਜਿਹੜੀ ਵਿਰੋਧੀਆਂ ਨੂੰ ਭਸਮ ਕਰ ਦੇਵੇਗੀ। ਜਿਸ ਕਿਸੇ ਨੇ ਮੂਸਾ ਦੀ ਸ਼ਰ੍ਹਾ ਦੀ ਟਾਲਣਾ ਕੀਤੀ ਹੋਵੇ, ਉਹ ਦੋ ਜਾਂ ਤਿੰਨ ਗਵਾਹਾਂ ਦੀ ਗਵਾਹੀ ਨਾਲ ਬਿਨਾਂ ਤਰਸ ਕੀਤਿਆਂ ਮਾਰਿਆ ਜਾਂਦਾ ਹੈ। ਤਾਂ ਤੁਹਾਡੇ ਖਿਆਲ ਵਿੱਚ ਉਹ ਕਿੰਨੀ ਕੁ ਹੋਰ ਵੀ ਕਰੜੀ ਸਜ਼ਾ ਦੇ ਯੋਗ ਠਹਿਰਾਇਆ ਜਾਵੇਗਾ ਜਿਨੇ ਪਰਮੇਸ਼ਵਰ ਦੇ ਪੁੱਤਰ ਨੂੰ ਪੈਰਾਂ ਹੇਠ ਲਤਾੜਿਆ ਅਤੇ ਨੇਮ ਦਾ ਲਹੂ ਜਿਹਦੇ ਨਾਲ ਉਹ ਪਵਿੱਤਰ ਕੀਤਾ ਗਿਆ ਸੀ ਐਵੇਂ ਕਿਵੇਂ ਜਾਣਿਆ ਅਤੇ ਕਿਰਪਾ ਦੇ ਆਤਮਾ ਦਾ ਅਪਜਸ ਕੀਤਾ। ਵੈਰੀ ਡੇਂਜਰਸ, ਬਹੁਤ ਖਤਰਨਾਕ ਆ, ਬਹੁਤ ਭਿਆਨਕ ਆ। ਸੋ ਵਚਨ ਸਾਨੂੰ ਇਦਾਂ ਕਹਿੰਦਾ ਆ, ਜਿਹੜਾ ਜਾਣ ਬੁੱਝ ਕੇ ਮੁੜ ਮੁੜ ਕੇ ਗਲਤੀਆਂ ਕਰਦਾ ਆ, ਕਹਿੰਦਾ ਨਿਆਂ ਦੀ ਭਿਆਨਕ ਉਡੀਕ ਅਤੇ ਅੱਗ ਦੀ ਸੜਨ ਬਾਕੀ ਆ ਉਹਦੇ ਲਈ।
ਭਾਵੇਂ ਉਹ ਜੋ ਮਰਜ਼ੀ ਕਿਰਿਆਕਾਂਡ ਕਰੀ ਜਾਂਦਾ ਹੈ, ਪਰ ਜੇ ਜਾਣ ਬੁੱਝ ਕੇ ਗਲਤੀ, ਜਿਹੜਾ ਵੀ ਜਾਣ ਬੁੱਝ ਕੇ ਕਰ ਰਿਹਾ, ਜਿਹਨੂੰ ਪਤਾ ਆ ਕਿ ਮੈਂ ਚੋਰੀ ਕਰ ਰਿਹਾ ਆ, ਸਮਝ ਰਹੇ ਹੋ, ਜਿਹਨੂੰ ਪਤਾ ਕਿ ਕੋਈ ਆ ਨਾ ਜਾਵੇ, ਮੈਨੂੰ ਵੇਖ ਨਾ ਲਵੇ ਤੇ ਮੈਂ ਇੱਥੋਂ ਇਹ ਚੀਜ਼ ਨੂੰ ਚੱਕ ਲਵਾਂ, ਇਹਦਾ ਮਤਲਬ ਉਹ ਤਾਂ ਹੀ ਡਰ ਰਿਹਾ ਕੋਈ ਆ ਨਾ ਜਾਵੇ, ਕੋਈ ਦੇਖ ਨਾ ਲਵੇ, ਮੈਂ ਚੱਕ ਲਵਾਂ। ਇਟ ਮੀਨ ਉਸ ਬੰਦੇ ਨੂੰ, ਉਸ ਬੰਦੀ ਨੂੰ ਪਤਾ ਆ ਕਿ ਇਹ ਕੰਮ ਗਲਤ ਆ, ਉਹ ਜਾਣ ਬੁੱਝ ਕੇ ਕਰ ਰਿਹਾ ਆ ਉਸ ਕੰਮ ਨੂੰ। ਇੱਕ ਤੇ ਆ ਕਿ ਇੱਥੇ ਬਹੁਤ ਸਾਰਾ ਸਮਾਨ ਖਿਲਰਿਆ ਪਿਆ, ਮੈਂ ਚੱਕ ਕੇ ਪਾਇਆ ਤੇ ਕੋਈ ਬਾਈ ਮਿਸਟੇਕ ਕੋਈ ਚੀਜ਼ ਮੇਰੇ ਪਰਸ ਦੇ ਵਿੱਚ ਪੈ ਗਈ, ਮੇਰੇ ਝੋਲੇ ਦੇ ਵਿੱਚ ਆ ਗਈ, ਇਹ ਕੀ ਸੀ ਅਣਜਾਣ ਪੁਣੇ ਵਿੱਚ। ਔਰ ਜਦ ਮੈਂ ਜਾ ਕੇ ਦੇਖਿਆ ਉਹ ਇਹ ਤਾਂ ਮੇਰੀ ਚੀਜ਼ ਨਹੀਂ ਆ, ਮੈਂ ਕੱਢ ਕੇ ਉਹਨੂੰ ਵਾਪਸ ਕਰ ਦਿੱਤਾ ਜਿੱਥੋਂ ਵੀ ਚੱਕੀ ਗਈ ਸੀਗੀ, ਜਾਂ ਮੈਂ ਉਹਨੂੰ ਕਿਸੇ ਸਾਂਝੇ ਥਾਂ ਤੇ ਜਾ ਕੇ ਦੇ ਦਿੱਤਾ ਕਿ ਦੇਖੋ ਜੀ ਇਹ ਮੇਰੀ ਚੀਜ਼ ਨਹੀਂ, ਮੈਨੂੰ ਨਹੀਂ ਪਤਾ ਇਹ ਕਿਹਦੀ ਚੀਜ਼ ਆ। ਇਹ ਕੀ ਸੀ, ਅਣਜਾਣ ਪੁਣੇ ਦੇ ਵਿੱਚ ਕੁਝ ਹੋ ਗਿਆ ਸੀਗਾ, ਪਰ ਉਹਨੂੰ ਸੁਧਾਰਿਆ ਗਿਆ। ਪਰ ਇੱਕ ਆ ਕਿ ਮੈਨੂੰ ਪਤਾ ਇਹ ਚੀਜ਼ ਮੇਰੀ ਨਹੀਂ ਆ, ਪਰ ਹੱਥ ਚਲਾਕੀ ਦੇ ਨਾਲ ਉਹਨੂੰ ਖਿੱਚ ਲਿਆ। ਜਿੰਨੇ ਵੀ ਜਾਣ ਬੁੱਝ ਕੇ ਗਲਤੀ ਕੀਤੀ, ਪਹਿਲਾਂ ਮਾਫੀ ਮੰਗ ਲਈ, ਉਹਨੂੰ ਮਾਫੀ ਮਿਲ ਗਈ। ਪਰ ਸਾਰੀ ਗੱਲ ਸੁਣਨ ਦੇ ਬਾਅਦ, ਸਾਰੀਆਂ ਚੀਜ਼ਾਂ ਦਾ ਇਲਮ ਪ੍ਰਾਪਤ ਹੋਣ ਦੇ ਬਾਅਦ ਉਹਨੇ ਫੇਰ ਉਹ ਗਲਤੀ ਕੀਤੀ, ਕਹਿੰਦਾ ਉਹਦੇ ਲਈ ਸਜ਼ਾ ਆ, ਔਰ ਸਜ਼ਾ ਵੀ ਭਿਆਨਕ ਆ। ਔਰ ਹੋਰ ਕੀ ਕਹਿੰਦਾ? ਕਹਿੰਦਾ ਜਿਹੜੀ ਮੂਸਾ ਦੀ ਸ਼ਰ੍ਹਾ ਆ ਉਹਦੇ ਹਿਸਾਬ ਨਾਲ ਜਿਹੜਾ ਗਲਤੀ ਕਰਦਾ ਆ ਜਾਣ ਬੁੱਝ ਕੇ, ਉਹ ਦੋ ਤਿੰਨਾਂ ਜਣਿਆਂ ਦੀ ਗਵਾਹੀ ਦੇ ਵਿੱਚ ਮਾਰਿਆ ਜਾਵੇ। ਪਰ ਕਹਿੰਦਾ ਤੁਸੀਂ ਇਹ ਸੋਚੋ ਤਾਂ ਤੁਹਾਡੇ ਖਿਆਲ ਵਿੱਚ ਉਹ ਕਿੰਨੀ ਹੋਰ ਵੀ ਕਰੜੀ ਸਜ਼ਾ ਦੇ ਯੋਗ ਠਹਿਰਾਇਆ ਜਾਵੇਗਾ ਜਿਨੇ ਪਰਮੇਸ਼ਵਰ ਦੇ ਪੁੱਤਰ ਨੂੰ ਪੈਰਾਂ ਹੇਠ ਲਤਾੜਿਆ। ਇੱਕ ਤੇ ਸੀ ਉਹ ਸ਼ਰ੍ਹਾ ਜਿਹੜੀ ਓਲਡ ਟੈਸਟਾਮੈਂਟ ਦੇ ਵਿੱਚ ਸੀ, ਉਹ ਕਿਸੇ ਇਨਸਾਨ ਨੂੰ ਪਰਮੇਸ਼ਵਰ ਨੇ ਸ਼ਰ੍ਹਾ ਦਿੱਤੀ ਸੀ। ਪਰ ਇੱਕ ਆ ਕਿ ਮੈਨੂੰ ਪਤਾ ਲੱਗਾ ਕਿ ਮੇਰੇ ਗੁਨਾਹਾਂ ਦੇ ਬਦਲੇ ਪ੍ਰਭੂ ਯੀਸੂ ਮਸੀਹ ਬਲੀਦਾਨ ਹੋ ਗਏ, ਤਾਂ ਮੈਨੂੰ ਮਾਫੀ ਮਿਲੀ ਆ। ਹੁਣ ਮੁੜ ਕੇ ਮੈਂ ਗੁਨਾਹ ਨਹੀਂ ਕਰਨੇ। ਜਦੋਂ ਤੱਕ ਮੈਨੂੰ ਨਹੀਂ ਪਤਾ ਸੀ, ਬਹੁਤ ਮਿਸਟੇਕ ਸੀ, ਗਲਤੀਆਂ ਸੀਗੀਆਂ, ਪਰ ਹੁਣ ਪਤਾ ਲੱਗ ਗਿਆ ਕਿ ਪ੍ਰਭੂ ਮੇਰੇ ਲਈ ਬਲੀਦਾਨ ਹੋਏ, ਚਲੋ ਸੁਧਾਰ ਹੋ ਗਿਆ। ਪਰ ਇਹ ਮੈਨੂੰ ਪਤਾ ਲੱਗਣ ਦੇ ਬਾਅਦ ਚੱਲ ਕੋਈ ਗੱਲ ਨਹੀਂ, ਫੇਰ ਉਹ ਕਰ ਲਓ, ਉਹ ਕੀ ਕਰ ਲਓ, ਉਹ ਆ ਯਿਸੂ ਮਸੀਹ ਨੂੰ ਪੈਰਾਂ ਹੇਠਾਂ ਲਤਾੜਨਾ। ਪਤਾ ਹੋਣ ਦੇ ਬਾਵਜੂਦ ਕਿ ਮੇਰੇ ਗੁਨਾਹ ਕਿੰਨੇ ਚੱਕੇ ਆ, ਉਸ ਚੀਜ਼ ਦੀ ਕਦਰ ਹੀ ਨਹੀਂ ਕਰਨੀ। ਅਰ ਵਚਨ ਕੀ ਦੱਸਦਾ, ਤੁਸੀਂ ਇਹ ਸੋਚੋ, ਸੋਚ ਕੇ ਦੇਖੋ, ਕਹਿੰਦਾ ਆਪਣੇ ਖਿਆਲ ਵਿੱਚ ਕਿ ਕਿੰਨੀ ਕਰੜੀ ਸਜ਼ਾ ਦੇ ਯੋਗ ਹੋਣਾ ਚਾਹੀਦਾ ਉਹ ਜਿਹੜਾ ਯਿਸੂ ਨੂੰ ਆਪਣੇ ਪੈਰਾਂ ਹੇਠਾਂ ਲਤਾੜਦਾ ਆ।
ਔਰ ਉਸ ਤੋਂ ਅੱਗੇ ਉਹ ਕੀ ਕਹਿੰਦਾ? ਜਿੰਨੇ ਪਰਮੇਸ਼ਵਰ ਦੇ ਪੁੱਤਰ ਨੂੰ ਪੈਰਾਂ ਹੇਠ ਲਤਾੜਿਆ ਅਤੇ ਨੇਮ ਦਾ ਲਹੂ ਜਿਹਦੇ ਨਾਲ ਉਹ ਪਵਿੱਤਰ ਕੀਤਾ ਗਿਆ ਸੀ ਐਵੇਂ ਕਿਵੇਂ ਜਾਣਿਆ ਅਤੇ ਕਿਰਪਾ ਦੇ ਆਤਮਾ ਦਾ ਅਪਜਸ ਕੀਤਾ। ਅੱਜ ਪ੍ਰਭੂ ਭੋਜ ਆ, ਤੇ ਪ੍ਰਭੂ ਭੋਜ ਕੀ ਆ? ਆਤਮਿਕ ਰੀਤੀ ਦੇ ਨਾਲ ਇੱਕ ਤਰੀਕੇ ਨਾਲ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਨੂੰ ਗ੍ਰਹਿਣ ਕਰਨਾ ਔਰ ਉਹਨਾਂ ਦੇ ਬਦਨ ਨੂੰ ਗ੍ਰਹਿਣ ਕਰਨਾ ਕਿ ਉਹ ਪਵਿੱਤਰਤਾਈ ਜੋ ਪ੍ਰਭੂ ਯਿਸੂ ਮਸੀਹ ਦੇ ਬਦਨ ਦੀ ਆ ਉਹ ਮੇਰੇ ਬਦਨ ਦੇ ਵਿੱਚ ਆਏ, ਔਰ ਉਹ ਪਵਿੱਤਰਤਾਈ, ਉਹ ਸਾਮਰਥ ਜੋ ਪ੍ਰਭੂ ਯਿਸੂ ਮਸੀਹ ਦੇ ਲਹੂ ਦੀ ਆ, ਉਹ ਪਵਿੱਤਰਤਾਈ ਔਰ ਸਾਮਰਥ ਮੇਰੇ ਲਹੂ ਦੇ ਵਿੱਚ ਆਏ, ਤਾਂ ਜੋ ਮੇਰੇ ਵਿੱਚ ਉਹ ਕੁਆਲਿਟੀਜ਼ ਪੈਦਾ ਹੋ ਜਾਣ ਜਿਹੜੀਆਂ ਪ੍ਰਭੂ ਯਿਸੂ ਮਸੀਹ ਦੇ ਲਹੂ ਅਤੇ ਬਦਨ ਦੇ ਵਿੱਚ ਆ। ਬਹੁਤ ਸਾਰੇ ਲੋਕ ਪ੍ਰਭੂ ਭੋਜ ਲੈਂਦੇ ਆ ਪਰ ਬਾਅਦ ਵਿੱਚ ਵਿਭਚਾਰ ਵੀ ਕਰਦੇ ਆ, ਗਾਲਾਂ ਵੀ ਕੱਢਦੇ ਆ, ਚੋਰੀਆਂ ਵੀ ਕਰਦੇ ਆ, ਲੜਾਈ ਝਗੜੇ ਵੀ ਕਰਦੇ ਆ, ਡਕੈਤੀਆਂ ਵੀ ਕਰਦੇ ਆ, ਇਹੋ ਜਿਹੀਆਂ ਚੀਜ਼ਾਂ ਕਰਦੇ ਆ ਜਿਨ੍ਹਾਂ ਦਾ ਜ਼ਿਕਰ ਕਰਨਾ ਇਸ ਪਵਿੱਤਰ ਥਾਂ ਤੋਂ ਯੋਗ ਨਹੀਂ ਆ। ਔਰ ਉਹ ਕੀ ਆ? ਕਹਿੰਦਾ ਪਵਿੱਤਰ ਲਹੂ ਦਾ, ਨੇਮ ਦਾ ਲਹੂ ਜਿਹਦੇ ਨਾਲ ਉਹ ਪਵਿੱਤਰ ਕੀਤੇ ਗਏ ਸੀ, ਐਵੇਂ ਕਿਵੇਂ ਜਾਣਿਆ? ਪ੍ਰਭੂ ਭੋਜ ਵੀ ਲੈ ਲਿਆ ਪਰ ਕੋਈ ਉਹਦੀ ਵੈਲਿਊ ਨਹੀਂ ਕੀਤੀ, ਐਵੇਂ ਹੀ ਜਾਣਿਆ। ਇੱਥੋਂ ਪ੍ਰਭੂ ਭੋਜ ਲੈ ਕੇ ਗਏ, ਪਿਆਲਾ ਪੀਤਾ, ਬ੍ਰੈਡ ਖਾਧੀ, ਉੱਥੇ ਜਾ ਕੇ ਜਿਹੜਾ ਆ ਉਹ ਸਾਰੇ ਪੁੱਠੇ ਕੰਮ ਫੇਰ ਤੋਂ ਸ਼ੁਰੂ ਹੋ ਗਏ। ਇਹ ਕੀ ਆ? ਉਹਦੇ ਲਹੂ ਨੂੰ ਐਵੇਂ ਕਿਵੇਂ ਜਾਣਨਾ? ਤੇ ਮੈਂ ਅੱਜ ਤੁਹਾਨੂੰ ਕਹੂੰਗੀ, ਜਿਹੜਾ ਉਹਦੇ ਲਹੂ ਦੀ ਕਦਰ ਕਰਦਾ ਸਿਰਫ ਉਹੀ ਪ੍ਰਭੂ ਭੋਜ ਦੇ ਵਿੱਚੋਂ ਲਵੇ, ਕਿਉਂਕਿ ਜਿਹੜਾ ਵਚਨ 'ਚ ਲਿਖਿਆ ਆਪਣੇ ਆਪ ਨੂੰ ਪਰਖੇ, ਤੇ ਜਿਹੜਾ ਪਰਖ ਵਿੱਚ ਖਰਾ ਨਾ ਨਿਕਲੇ ਪਰ ਉਹ ਲਵੇ, ਉਹ ਉਹਦੇ ਲਹੂ ਦਾ ਦੋਸ਼ੀ ਆ। ਉਹਦੇ ਇੱਕ ਆ ਕਿ ਤੁਸੀਂ ਉਹਦੇ ਸਲੀਬ ਦਿੱਤੇ ਜਾਣ ਨਾਲ ਬਚਾਏ ਗਏ, ਪਰ ਜੇ ਤੁਸੀਂ ਸਭ ਕੁਝ ਜਾਣ ਕੇ ਜਾਣ ਕੇ ਗਲਤੀ ਕਰਦੇ ਹੋਇਆਂ ਫੇਰ ਤੁਸੀਂ ਉਸ ਲਹੂ ਨੂੰ ਲੈਂਦੇ, ਫੇਰ ਤੁਸੀਂ ਉਹਦੇ ਕਾਤਲ ਬਣ ਜਾਂਦੇ ਆ। ਇੱਕ ਆ ਤੁਹਾਡੇ ਲਈ ਕੋਈ ਮਰਿਆ ਆਪਣੀ ਮਰਜ਼ੀ ਦੇ ਨਾਲ, ਇੱਕ ਆ ਤੁਸੀਂ ਉਹਨੂੰ ਮਾਰ ਦਿੱਤਾ। ਅਗਰ ਤੁਸੀਂ ਉਹਦੇ ਲਹੂ ਦੀ ਕਦਰ ਨਹੀਂ ਕਰਦੇ, ਕੀਮਤ ਨਹੀਂ ਸਮਝਦੇ ਔਰ ਸਾਰੇ ਪੁੱਠੇ ਕੰਮ ਕਰਨੇ ਤੁਸੀਂ ਸੁਭਾਅ ਬਣਾ ਲਿਆ, ਨਹੀਂ ਛੱਡਣੇ ਚਾਹੁੰਦੇ, ਫਿਰ ਵੀ ਪ੍ਰਭੂ ਭੋਜ ਲੈ ਰਹੇ ਹੋ, ਤਾਂ ਤੁਸੀਂ ਪ੍ਰਭੂ ਯਿਸੂ ਦਾ ਕਤਲ ਕਰ ਰਹੇ ਹੋ। ਤੁਸੀਂ ਪਰਮੇਸ਼ਵਰ ਦੇ ਪੁੱਤਰ ਨੂੰ ਪੈਰਾਂ ਹੇਠਾਂ ਲਤਾੜ ਰਹੇ ਹੋ। ਲੋਕੀ ਤੁਹਾਨੂੰ ਦੇਖਦੇ ਆ, ਇਹ ਯਿਸੂ ਵਾਲੇ ਆ, ਇਹ ਚਰਚ ਨੂੰ ਜਾ ਰਹੇ ਆ, ਇਹ ਬੰਦਗੀਆਂ ਕਰਨ ਵਾਲੇ ਆ। ਤੁਹਾਨੂੰ ਇਸ ਨਜ਼ਰ ਨਾਲ, ਪਹਿਲੀ ਨਜ਼ਰ ਨਾਲ ਉਹ ਇਦਾਂ ਦੇਖਦੇ ਆ। ਅਰੇ ਜਦੋਂ ਉਹ ਤੱਕ ਕੇ ਤੁਹਾਡੇ ਜੀਵਨ ਵਿੱਚ ਦੇਖਦੇ ਆ ਤੇ ਤੁਸੀਂ ਗਾਲਾਂ ਕੱਢਦੇ ਉਹਨਾਂ ਨੂੰ ਦੇਖ ਰਹੇ ਹੋ, ਤੁਸੀਂ ਗੁੱਤੋ ਗੁੱਤੀ ਹੁੰਦੀਆਂ ਦੇਖ ਰਹੇ ਹੋ, ਤੁਸੀਂ ਚੁਗਲੀਆਂ ਕਰਦੇ, ਝੂਠ ਬੋਲਦੇ, ਆਪਣੀ ਜਨਾਨੀ ਨੂੰ ਛੱਡ ਕੇ ਕਿਸੇ ਹੋਰ ਨਾਲ ਤੁਰੇ ਜਾਂਦੇ ਹੋ, ਆਪਣੇ ਆਦਮੀ ਨੂੰ ਛੱਡ ਕੇ ਕਿਸੇ ਹੋਰ ਨਾਲ ਤੁਰੇ ਜਾਂਦੇ ਹੋ, ਤੇ ਤੁਸੀਂ ਉਹਨਾਂ ਨੂੰ ਪਤਾ ਕੀ ਦੇਖ ਰਹੇ ਹੋ? ਤੁਸੀਂ ਯਿਸੂ ਮਸੀਹ ਦੇ ਉੱਤੇ ਆਪਣੇ ਪੈਰ ਰੱਖ ਕੇ ਉਹਨੂੰ ਲਿਤੜ ਰਹੇ ਹੋ।
ਸੋਚ ਕੇ ਦੇਖੋ ਕਿ ਤੁਸੀਂ ਕੀ ਕਰ ਰਹੇ ਹੋ। ਸਭ ਦੇ ਲਈ ਨਹੀਂ, ਉਹਨਾਂ ਦੇ ਲਈ ਜੋ ਇਹ ਕਰ ਰਹੇ ਆ। ਪਰ ਬਾਣੀ ਸਾਨੂੰ ਕਹਿੰਦੀ ਕਿ ਅਸੀਂ ਸ਼ੁਭ ਕੰਮ ਕਰੀਏ, ਚੰਗੇ ਕੰਮ ਕਰੀਏ ਔਰ ਪਵਿੱਤਰਤਾਈ ਦੇ ਵਿੱਚ ਚੱਲੀਏ। ਹਾਲੇਲੂਇਆ। ਕਿਉਂ ਜੋ ਅਸੀਂ ਉਹਨੂੰ ਜਾਣਦੇ ਹਾਂ ਜਿਨੇ ਆਖਿਆ ਭਈ ਬਦਲਾ ਲੈਣਾ ਮੇਰਾ ਕੰਮ ਹੈ, ਮੈਂ ਹੀ ਵੱਟਾ ਲਵਾਂਗਾ, ਅਤੇ ਫਿਰ ਇਹ ਕਿ ਪ੍ਰਭੂ ਆਪਣੀ ਪਰਜਾ ਦਾ ਨਿਆਂ ਕਰੇਗਾ। ਜਿਉਂਦੇ ਪਰਮੇਸ਼ਵਰ ਦੇ ਹੱਥ ਵਿੱਚ ਪੈਣਾ ਭਿਆਨਕ ਗੱਲ ਹੈ। ਜਦੋਂ ਅਸੀਂ ਜਾਣ ਬੁੱਝ ਕੇ ਗਲਤੀਆਂ ਕਰਦੇ, ਅਸੀਂ ਜਿਉਂਦੇ ਪਰਮੇਸ਼ਵਰ ਦੇ ਹੱਥ ਵਿੱਚ ਪੈ ਜਾਂਦੇ ਹਾਂ। ਹਾਂ, ਅੱਜ ਦਾ ਵਚਨ ਸਖਤ ਆ, I know it is, but ਜੇ ਆਪਾਂ ਅੱਜ ਦੇ ਵਚਨ ਤੋਂ ਸਿੱਖ ਲਈਏ ਤੇ ਆਪਾਂ ਭਿਆਨਕ ਪਰਮੇਸ਼ਵਰ ਦੇ ਭਿਆਨਕ ਹੱਥਾਂ ਵਿੱਚ ਨਹੀਂ ਪਵਾਂਗੇ, ਪਰ ਅਸੀਂ ਮਾਫ ਕਰ ਦੇਣ ਵਾਲੇ ਪਰਮੇਸ਼ਵਰ ਦੇ ਰਹਿਮ ਵਾਲੇ ਹੱਥ ਹੇਠ ਆ ਜਾਵਾਂਗੇ। ਹਾਲੇਲੂਇਆ। ਵਚਨ ਕਹਿੰਦਾ ਜਿਉਂਦੇ ਪਰਮੇਸ਼ਵਰ ਦੇ ਹੱਥਾਂ ਵਿੱਚ ਪੈਣਾ ਭਿਆਨਕ ਆ। ਅੱਜ ਬਹੁਤ ਸਾਰੇ ਮੇਰੇ ਭੈਣ ਭਰਾ ਆ ਜਿਹੜੇ ਬਹੁਤ ਲੰਮੇ ਸਮੇਂ ਤੋਂ ਇੱਕ ਚੰਗੀ ਮਿਹਨਤ ਕਰ ਰਹੇ ਆ, ਪ੍ਰਾਰਥਨਾ ਵੀ ਕਰਦੇ ਆ, ਪ੍ਰਭੂ ਭੋਜ ਵੀ ਲੈਂਦੇ ਆ, ਵਰਤ ਵੀ ਰੱਖਦੇ ਆ, ਸਭ ਕੁਝ ਕਰ ਰਹੇ ਆ, ਜੋ ਸਰੀਰਕ ਕਿਰਿਆ ਕਾਂਡ ਕਰ ਸਕਦੇ ਉਹ ਕਰ ਰਹੇ ਆ। ਪਰ ਦੇਖੋ, ਜੇ ਅਸੀਂ ਆਪਣੇ ਅੰਦਰ ਨੂੰ ਸ਼ੁੱਧ ਨਹੀਂ ਕੀਤਾ, ਸਾਡੀਆਂ ਸੋਚਾਂ ਸ਼ੁੱਧ ਨਹੀਂ ਹੋਈਆਂ, ਇਹਨਾਂ ਦੇ ਅੰਦਰ ਖਤਰਨਾਕ ਪਲੈਨਿੰਗਸ ਚੱਲ ਰਹੀਆਂ, ਕਿਸੇ ਨੂੰ ਲੁੱਟਣਾ ਕਿਵੇਂ, ਕਿਸੇ ਨੂੰ ਵੱਢਣਾ ਕਿਵੇਂ, ਕਿਸੇ ਨੂੰ ਨੀਵਾਂ ਕਿਵੇਂ ਦਿਖਾਉਣਾ, ਕਿਸੇ ਨੂੰ ਬੇਇੱਜ਼ਤ ਕਿਵੇਂ ਕਰਨਾ, ਕਿਸੇ ਨੂੰ ਪਿੱਛੇ ਕਿਵੇਂ ਸਿੱਟਣਾ ਆ, ਇਹ ਨਾ ਮੇਰੇ ਤੋਂ ਅੱਗੇ ਚਲੇ ਜੇ। ਅਗਰ ਸਾਡੇ ਅੰਦਰ ਇਹ ਚੀਜ਼ਾਂ ਚੱਲ ਰਹੀਆਂ ਆ ਤਾਂ ਅਸੀਂ ਪਰਮੇਸ਼ਵਰ ਦੇ ਭਿਆਨਕ ਹੱਥਾਂ ਦੇ ਵਿੱਚ ਆ। ਐਂਡ ਇਹੀ ਕਾਰਨ ਆ ਕਿ ਸਭ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਜੀਵਨ ਦੇ ਵਿੱਚ ਬਰਕਤ ਨਹੀਂ ਆ ਰਹੀ, ਉਹਨਾਂ ਦੇ ਬੱਚਿਆਂ ਦੀ ਤਰੱਕੀ ਨਹੀਂ ਹੋ ਰਹੀ, ਉਹਨਾਂ ਦੇ ਕਾਰੋਬਾਰ ਨਹੀਂ ਵਧ ਰਹੇ। ਮੈਂ ਕਹਿੰਦੀ ਆ ਇਸ ਪਵਿੱਤਰ ਪੁਲਪਟ ਤੋਂ ਪਰਮੇਸ਼ਵਰ ਨੂੰ ਹਾਜ਼ਰ ਮੰਨ ਕੇ ਉਹਦੇ ਭੈ ਵਿੱਚ ਰਹਿ ਕੇ ਇਹ ਗੱਲ ਤੁਹਾਨੂੰ ਕਹਿੰਨੀ ਆ, ਅੱਜ ਤੁਸੀਂ ਚੁਗਲੀਆਂ ਕਰਨੀਆਂ ਛੱਡ ਦਿਓ, ਝੂਠ ਬੋਲਣਾ ਛੱਡ ਦਿਓ, ਮਾੜੀਆਂ ਚੀਜ਼ਾਂ ਵੇਖਣੀਆਂ, ਸੁਣਨੀਆਂ ਤੇ ਕਰਨੀਆਂ ਛੱਡ ਦਿਓ, ਔਰ ਪਰਮੇਸ਼ਵਰ ਦਾ ਡਰ ਆਪਣੇ ਦਿਲ ਵਿੱਚ ਲੈ ਕੇ ਉਹਦੀ ਹਜ਼ੂਰੀ ਵਿੱਚ ਬਹਿਣਾ ਸ਼ੁਰੂ ਕਰ ਦਿਓ। ਜਾਓ, ਤੁਹਾਡਾ ਹਰੇਕ ਰੁਕਿਆ ਕੰਮ ਬਣ ਜੂਗਾ ਯਿਸੂ ਮਸੀਹ ਦੇ ਨਾਮ 'ਚ। ਦੇਖੋ, ਆਮੀਨ ਸਿਰਫ ਇਸ ਗੱਲ ਦੇ ਪਿੱਛੇ ਨਾ ਕਿਹੋ ਕਿ ਤੁਹਾਡਾ ਕੰਮ ਬਣ ਜੂਗਾ, ਉਸ ਤੋਂ ਅੱਗੇ ਵੀ ਜੋ ਚੀਜ਼ਾਂ ਬੋਲੀਆਂ ਨਾ, ਉਹਨਾਂ ਉੱਤੇ ਫੋਕਸ ਕਰੋ, ਉਹਨਾਂ ਉੱਤੇ ਧਿਆਨ ਦਿਓ ਕਿ ਚੁਗਲੀਆਂ ਵੀ ਛੱਡਣੀਆਂ ਆ, ਬਹੁਤ ਸਾਰੇ ਦੇਖੋ, ਕੁਝ ਗੱਲਾਂ ਓਪਨ ਵਿੱਚ ਕਰਨੀਆਂ ਹੀ ਪੈਣਗੀਆਂ ਆਪਾਂ ਨੂੰ। ਆਪਣੇ ਵਿੱਚ ਹੀ ਬਹੁਤ ਸਾਰੇ ਇਹੋ ਜਿਹੇ ਭੈਣਾਂ ਭਰਾ ਆ ਜਿਹੜੇ ਸ਼ਾਦੀਸ਼ੁਦਾ ਹੁੰਦਿਆਂ ਹੋਇਆਂ ਵੀ ਗੈਰ ਮਰਦਾਂ ਤੇ ਗੈਰ ਔਰਤਾਂ ਦੇ ਨਾਲ WhatsApp ਤੇ ਚੈਟਿੰਗ ਕਰਦੇ ਰਹਿੰਦੇ ਆ, YouTube ਤੇ ਗਲਤ ਚੀਜ਼ਾਂ ਨੂੰ ਦੇਖਦੇ ਰਹਿੰਦੇ ਆ। ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲਤ ਲੱਗ ਗਈ ਆ, ਗਲਤ ਚੀਜ਼ਾਂ ਦੀ। ਮੈਨੂੰ ਨਹੀਂ ਪਤਾ ਉਹ ਛੱਡਣਾ ਚਾਹੁੰਦੇ ਆ ਕਿ ਨਹੀਂ ਛੱਡਣਾ ਚਾਹੁੰਦੇ, ਪਰ ਮੈਨੂੰ ਇਹ ਪਤਾ ਕਿ ਉਹ ਬਰਕਤ ਲੈਣਾ ਚਾਹੁੰਦੇ ਆ। ਮੈਂ ਜਾਣਦੀ ਉਹ ਵੀ ਚੰਗਾ ਹੋਣਾ ਚਾਹੁੰਦੇ, ਮੈਂ ਜਾਣਦੀ ਉਹ ਵੀ ਤਰੱਕੀ ਕਰਨਾ ਚਾਹੁੰਦੇ ਆ। ਔਰ ਉਹਨਾਂ ਨੂੰ ਲੱਗਦਾ ਕਿ ਅਸੀਂ ਸਰੀਰਕ ਤੌਰ ਤੇ ਤਾਂ ਕੁਛ ਨਹੀਂ ਗਲਤ ਕੀਤਾ, ਅਸੀਂ ਕੋਈ ਕਿਸੇ ਨਾਲ ਛੇੜਛਾੜ ਨਹੀਂ ਕੀਤੀ। ਮੈਂ ਫਿਰ ਤੋਂ ਕਹਿੰਦੀ ਕਿ ਪਵਿੱਤਰਤਾਈ ਬਾਹਰਲੀ ਚੀਜ਼ ਨਹੀਂ ਆ। ਬਾਹਰਲੀ ਚੀਜ਼ ਨੂੰ ਸਫਾਈ ਕਿਹਾ ਜਾਂਦਾ। ਤੁਸੀਂ ਜਿਸਮ ਨੂੰ ਨਵਾਉਂਦੇ ਹੋ, ਸਾਫ਼ ਸੁਥਰਾ ਰੱਖਦੇ ਹੋ, ਤੁਸੀਂ ਇਹਨੂੰ ਪਵਿੱਤਰਤਾਈ ਨਹੀਂ, ਇਹਨੂੰ ਸਫਾਈ ਕਹਿ ਸਕਦੇ ਹੋ ਕਿ ਮੈਂ ਜਿਸਮ ਦੀ ਸਫਾਈ ਕੀਤੀ, ਮੇਰਾ ਜਿਸਮ ਸਾਫ਼ ਆ। ਤੁਸੀਂ ਚੂਲੀ ਕੀਤੀ, ਟੁੱਥਬ੍ਰਸ਼ ਕੀਤਾ, ਤਾਂ ਤੁਸੀਂ ਕਹਿ ਸਕਦੇ ਹੋ ਕਿ ਮੇਰਾ ਮੂੰਹ ਸਾਫ਼ ਆ। ਤੁਸੀਂ ਇਹ ਨਹੀਂ ਕਹਿ ਸਕਦੇ ਮੇਰਾ ਮੂੰਹ ਪਵਿੱਤਰ ਆ। ਬਥੇਰੇ ਬੁਰਸ਼ ਕਰਦਿਆਂ ਗਾਲਾਂ ਕੱਢਣ ਡਏ ਹੁੰਦੇ ਸਵੇਰੇ ਸਵੇਰੇ। ਸੋ ਪਵਿੱਤਰਤਾਈ ਅੰਦਰ ਪੈਦਾ ਹੋਣ ਵਾਲੀ, ਅੰਦਰੋਂ ਬਾਹਰ ਆਉਣ ਵਾਲੀ ਚੀਜ਼ ਆ। ਔਰ ਪ੍ਰਭੂ ਯਿਸੂ ਮਸੀਹ ਜੀ ਨੇ ਸਾਫ਼-ਸਾਫ਼ ਜਿਹੜਾ ਆ ਉਹ ਪਵਿੱਤਰਤਾਈ ਦੇ ਬਾਰੇ ਵਿੱਚ ਕਿਹਾ ਆ। ਮੱਤੀ ਪੰਜ ਜਿਹੜਾ ਆ ਉਹਦੇ ਉਸ ਅਧਿਆਏ ਵਿੱਚ ਸਤਾਈ ਅਠਾਈ ਨੰਬਰ ਪੰਕਤੀ ਦੇ ਵਿੱਚ ਇਹ ਲਿਖਿਆ ਕਿ ਤੁਸੀਂ ਜਾਣਦੇ ਹੋ ਕਿ ਇਹ ਕਿਹਾ ਗਿਆ ਸੀ ਕਿ ਵਿਭਚਾਰ ਨਾ ਕਰੋ। ਬੇਸ਼ੱਕ ਘਰ ਜਾ ਕੇ ਪੜ੍ਹ ਲਿਓ ਮੱਤੀ ਪੰਜ ਉਹਦੀ ਸਤਾਈ ਅਠਾਈ। ਪਰ ਉਹ ਕੀ ਕਹਿੰਦਾ, ਮੈਂ ਤੁਹਾਨੂੰ ਕਹਿਣਾ ਆ ਕਿ ਜੇ ਕਿਸੇ ਨੇ ਗਲਤ ਸੋਚ ਸੋਚ ਵੀ ਲਈ ਤਾਂ ਸਮਝੋ ਕਿ ਉਹਨੇ ਜਨਾਹਕਾਰੀ ਕਰ ਲਈ। ਇਹਦਾ ਮਤਲਬ ਕੀ ਆ? ਅਗਰ ਤੁਹਾਡੇ ਮਨ ਦੇ ਅੰਦਰ ਵਿਚਾਰ ਵੀ ਆ ਗਿਆ ਕਿਸੇ ਦੇ ਲਈ ਗਲਤ, ਤਾਂ ਉਹ ਜਬਰ ਜਨਾਹ ਕੀਤਾ ਜਾਣ ਜੋਗੀ ਹੀ ਸਜ਼ਾ ਪਰਮੇਸ਼ਵਰ ਵੱਲੋਂ ਉਹਦੇ ਲਈ ਠਹਿਰਾਈ ਗਈ ਆ। ਕਿਉਂਕਿ ਜੇ ਜੇ ਤੁਹਾਡੇ ਮਨ ਦੇ ਅੰਦਰ ਜੋ ਚੱਲ ਰਿਹਾ ਨਾ, ਉਹੀ ਤੁਹਾਡੇ ਸਰੀਰ ਨੇ ਕਿਰਿਆ ਕਰਨੀ ਆ। ਮਨ ਵਿੱਚ ਨਿਰਾਸ਼ਾ ਆ ਤਾਂ ਕਿਸੇ ਨਿਰਾਸ਼ ਵਿਅਕਤੀ ਨੂੰ ਬੁਲਾ ਕੇ ਦੇਖੋ, ਉਹਦੀ ਉਹਦੇ ਸ਼ਬਦਾਂ ਵਿੱਚ ਨਿਰਾਸ਼ਾ ਹੋਏਗੀ।
ਪਰੇਸ਼ਾਨੀ ਆ ਮਨ ਦੇ ਅੰਦਰ, ਤੁਸੀਂ ਉਹਦੀਆਂ ਗੱਲਾਂ ਸੁਣੋਗੇ, ਉਹਦੀਆਂ ਗੱਲਾਂ ਚੋਂ ਤੁਹਾਨੂੰ ਪਤਾ, ਉਹ ਆਪਣੇ ਮੂੰਹ ਨਹੀਂ ਕਹੇਗਾ ਮੈਂ ਪਰੇਸ਼ਾਨ ਆ, ਪਰ ਉਹਦੀਆਂ ਗੱਲਾਂ ਤੋਂ ਤੁਹਾਨੂੰ ਪਤਾ ਲੱਗ ਜੂ ਇਹ ਬੰਦਾ ਬੜਾ ਪਰੇਸ਼ਾਨ ਆ। ਜਿਹਦੇ ਮਨ ਦੇ ਵਿੱਚ ਦੁੱਖ ਹੈ, ਉਹਦੀਆਂ ਗੱਲਾਂ ਤੋਂ ਸਮਝ ਆ ਜਾਏਗੀ ਇਹ ਬੰਦਾ ਬੜਾ ਦੁਖੀ ਆ। ਇਸੇ ਤਰ੍ਹਾਂ ਜਿਹਦੇ ਮਨ ਦੇ ਅੰਦਰ ਗੰਦ ਮੰਦ ਭਰਿਆ ਹੋਇਆ ਆ, ਉਹਦੀ ਨਜ਼ਰ ਵੀ ਗਲਤ ਹੋਏਗੀ, ਉਹ ਗਲਤ ਨਜ਼ਰ ਨਾਲ ਦੇਖੇਗਾ, ਉਹ ਗੱਲਾਂ ਵੀ ਗੰਦ ਮੰਦ ਵਾਲੀਆਂ ਕਰੇਗਾ, ਉਹਦੇ ਸਰੀਰ ਦੀ ਕਿਰਿਆ ਵੀ ਗਲਤ ਹੋ ਜੂਗੀ। ਇਸੇ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਮਨ ਉੱਤੇ ਬਹੁਤ ਜ਼ੋਰ ਦੇਣ ਦੇ ਲਈ ਸਾਨੂੰ ਕਿਹਾ ਆ। ਜੇ ਅਸੀਂ ਮਨ ਦੇ ਅੰਦਰ ਪਵਿੱਤਰਤਾ ਹੀ ਲੈ ਆਂਦੀ, ਸਾਡੀਆਂ ਨਜ਼ਰਾਂ ਵੀ ਪਵਿੱਤਰ ਹੋ ਜਾਣੀਆਂ, ਸਾਡੀ ਜ਼ੁਬਾਨ ਵੀ ਪਵਿੱਤਰ ਹੋ ਜਾਣੀ, ਔਰ ਸਾਡੇ ਸਰੀਰ ਦੇ ਕਿਰਿਆਕਾਂਡ ਵੀ ਪਵਿੱਤਰ ਹੋ ਜਾਣੇ ਆ, ਸਾਡੇ ਕੰਮ ਪਵਿੱਤਰ ਹੋ ਜਾਣੇ। ਕਿਉਂ? ਕਿਉਂਕਿ ਮਨ ਦੇ ਅੰਦਰ ਪਵਿੱਤਰਤਾ ਹੀ ਆ। ਸੋ ਇਸ ਲਈ ਅਸੀਂ ਆਪਣੇ ਮਨ ਨੂੰ ਸਾਧਣਾ ਆ, ਮਨ ਦੀ ਸੋਧ ਕਰਨੀ ਆ, ਤਦ ਜਾ ਕੇ ਅਸੀਂ ਪਵਿੱਤਰ ਹੋ ਸਕਦੇ ਹਾਂ। ਮੈਂ ਫਿਰ ਤੋਂ ਕਵਾਂਗੀ ਅੱਜ ਤੁਹਾਨੂੰ ਵਚਨ ਦੇ ਵਿੱਚੋਂ ਇਹ ਗੱਲ ਕਿ ਪਰਮੇਸ਼ਵਰ ਪਵਿੱਤਰ ਹੈ, ਆਓ ਆਪਾਂ ਵੀ ਪਵਿੱਤਰ ਬਣੀਏ। ਹਾਲੇਲੂਇਆ। ਬਹੁਤ ਜ਼ਰੂਰੀ ਆ ਕਿ ਅਸੀਂ ਪਵਿੱਤਰ ਹੋਈਏ। ਅਯੂਬ ਦੀ ਕਿਤਾਬ ਉਹਦਾ ਇਕੱਤੀ ਨੰਬਰ ਅਧਿਆਇ ਤੇ ਉਹਦੀ ਇੱਕ ਨੰਬਰ ਪੰਕਤੀ ਚ ਏਦਾਂ ਲਿਖਿਆ, ਮੈਂ ਆਪਣੀਆਂ ਅੱਖਾਂ ਨਾਲ ਨੇਮ ਕੀਤਾ ਹੈ ਤਾਂ ਮੈਂ ਕੁਆਰੀ ਉੱਤੇ ਕਿਸ ਤਰ੍ਹਾਂ ਅੱਖ ਮਟਕਾਵਾਂ। ਅਯੂਬ ਕਹਿ ਰਿਹਾ। ਇਹ ਚੈਪਟਰ ਤੁਸੀਂ ਘਰ ਜਾ ਕੇ ਪੜ੍ਹਿਓ, ਤੁਹਾਨੂੰ ਆਨੰਦ ਵੀ ਆਊਗਾ ਪੜ੍ਹਨ ਦਾ, ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਅਯੂਬ ਇੰਨੀ ਨੇਕੀ ਵਾਲਾ ਜੀਵਨ ਜੀਂਦਾ ਸੀਗਾ। ਔਰ ਉਹਦੀ ਪਹਿਲੀ ਹੀ ਆਇਤ ਵਿੱਚ ਲਿਖਿਆ, ਕਹਿੰਦਾ ਮੈਂ ਆਪਣੀਆਂ ਅੱਖਾਂ ਨਾਲ ਨੇਮ ਕੀਤਾ, ਨਿਜ਼ਮ ਬੰਨਿਆ, ਵਾਅਦਾ ਕੀਤਾ। ਕਿਹੜੀ ਗੱਲ ਦਾ? ਕਿ ਮੈਂ ਕਿਸੇ ਕੁਆਰੀ ਵੱਲ, ਭਾਵ ਮੈਂ ਕਿਸੇ ਓਪਰੀ ਵੱਲ ਆਪਣੀਆਂ ਅੱਖਾਂ ਕਿਉਂ ਮਟਕਾਵਾਂ। ਅੱਜ ਤੁਸੀਂ ਵੀ ਵਾਅਦਾ ਕਰੋ ਆਪਣੀਆਂ ਅੱਖਾਂ ਦੇ ਨਾਲ ਕਿ ਮੈਂ ਇਹਨਾਂ ਅੱਖਾਂ ਦੇ ਨਾਲ ਹਰੇਕ ਗੈਰ ਔਰਤ ਨੂੰ ਜੋ ਮੇਰੀ ਪਤਨੀ ਨਹੀਂ ਆ, ਮੈਂ ਮਾਂ, ਧੀ ਅਤੇ ਭੈਣ ਦੇ ਤੌਰ ਤੇ ਦੇਖਾਂਗਾ। ਇਸੇ ਤਰ੍ਹਾਂ ਔਰਤਾਂ ਆਪਣੀਆਂ ਅੱਖਾਂ ਨਾਲ ਵਾਅਦਾ ਕਰ ਸਕਦੀਆਂ ਕਿ ਮੈਂ ਇੱਕ ਹੀ ਪਤੀ ਦੀ ਪਤਨੀ ਰਹਾਂਗੀ ਔਰ ਹਰੇਕ ਗੈਰ ਮਰਦ ਮੇਰੇ ਲਈ ਪੁੱਤਰ, ਮੇਰੇ ਲਈ ਪਿਤਾ ਤੇ ਭਰਾ ਦੇ ਤੁੱਲ ਹੋਊਗਾ। ਇਸੇ ਤਰ੍ਹਾਂ ਤੁਸੀਂ ਆਪਣੀ ਜ਼ੁਬਾਨ ਦੇ ਨਾਲ ਵਾਅਦਾ ਕਰੋ, ਨੇਮ ਕਰੋ ਕਿ ਮੈਂ ਇਸ ਜ਼ੁਬਾਨ ਤੋਂ ਅੱਜ ਤੋਂ ਬਾਅਦ ਕੋਈ ਗਾਲ ਮੰਦਾ ਨਹੀਂ ਕਰਨਾ। ਮੈਂ ਅੱਜ ਇਸ ਜ਼ੁਬਾਨ ਤੋਂ ਵਾਅਦਾ ਕਰਦੀ ਹਾਂ ਜਾਂ ਕਰਦਾ ਹਾਂ ਕਿ ਮੈਂ ਆਪਣੀ ਜ਼ੁਬਾਨ ਨਾਲ ਚੁਗਲੀਆਂ ਨਹੀਂ ਕਰਨੀਆਂ।
ਮੈਂ ਆਪਣੇ ਕੰਨਾਂ ਨਾਲ ਵਾਅਦਾ ਕਰਦਾ ਕਿ ਮੈਂ ਨਾ ਕਦੀ ਪਰਮੇਸ਼ਵਰ ਦੇ ਵਿਰੁੱਧ ਸੁਣਨਾ, ਨਾ ਮੈਂ ਕੋਈ ਗਲਤ ਚੀਜ਼ ਨੂੰ ਸੁਣਨਾ, ਨਾ ਮੈਂ ਚੁਗਲੀਆਂ ਨੂੰ ਸੁਣਨਾ। ਤੁਸੀਂ ਆਪਣੇ ਹੱਥਾਂ ਨਾਲ ਵਾਅਦਾ ਕਰੋ ਕਿ ਮੈਂ ਕਿਸੇ ਵੀ ਮਾਤੜ ਵਿਅਕਤੀ ਦੇ ਵਿਰੁੱਧ ਆਪਣਾ ਹੱਥ ਨਹੀਂ ਚੱਕਣਾ, ਮੈਂ ਕਿਸੇ ਵੀ ਇਮਾਨਦਾਰ ਦੇ ਵਿਰੁੱਧ ਆਪਣਾ ਹੱਥ ਨਹੀਂ ਚੱਕਣਾ। ਤੁਸੀਂ ਵਾਅਦਾ ਕਰੋ ਅੱਜ ਆਪਣੇ ਮਨ ਨਾਲ ਕਿ ਮੈਂ ਇਸ ਮਨ ਦੀ ਕਿਸੇ ਵੀ ਗਲਤ ਜੁਗਤ ਦੇ ਨਾਲ ਰਾਜੀ ਨਹੀਂ ਹੋਣਾ, ਐਗਰੀ ਨਹੀਂ ਹੋਣਾ। ਮੈਂ ਆਪਣੇ ਮਨ ਦੇ ਅੰਦਰ ਸਿਰਫ ਚੰਗੇ ਵਿਚਾਰਾਂ ਨੂੰ ਸਥਾਨ ਦੇਵਾਂਗਾ। ਮੈਂ ਆਪਣੀਆਂ ਸੋਚਾਂ ਦੇ ਅੰਦਰ ਸਿਰਫ ਤੇ ਸਿਰਫ ਚੰਗੀਆਂ ਚੀਜ਼ਾਂ ਨੂੰ ਸਥਾਨ ਦੇਵਾਂਗਾ। ਮੈਂ ਗਲਤ ਚੀਜ਼ ਲਈ ਮੇਰੇ ਮਨ ਦੇ ਅੰਦਰ ਕੋਈ ਸਥਾਨ ਹੈ ਹੀ ਨਹੀਂ। ਮੇਰੀਆਂ ਅੱਖਾਂ ਅੱਜ ਤੋਂ ਨੰਗੇਜ ਵਾਲੀਆਂ ਚੀਜ਼ਾਂ ਨਹੀਂ ਦੇਖਣਗੀਆਂ। ਮੇਰੀਆਂ ਅੱਖਾਂ ਕਿਸੇ ਦੇ ਉੱਤੇ ਜ਼ੁਲਮ ਹੁੰਦਾ ਨਹੀਂ ਦੇਖਣਗੀਆਂ। ਮੇਰਾ ਮੂੰਹ ਸਿਰਫ ਪਰਮੇਸ਼ਵਰ ਦੀ ਉਪਮਾ ਦੇ ਲਈ ਖੁੱਲੇਗਾ। ਮੇਰਾ ਮੂੰਹ ਕਿਸੇ ਦੇ ਨਾਲ ਚੰਗੀਆਂ ਗੱਲਾਂ ਕਰਨ ਦੇ ਲਈ ਖੁੱਲੇਗਾ। ਹਾਲੇਲੂਇਆ। ਹੋ ਸਕਦਾ ਇਹ ਵਾਅਦਾ ਕਿ ਨਹੀਂ ਹੋ ਸਕਦਾ? ਜੇ ਅਯੂਬ ਕਰ ਸਕਦਾ ਆਪਣੀਆਂ ਅੱਖਾਂ ਦਾ ਨਾਲ, ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਮੈਂ ਯਕੀਨ ਕਰਦੀ ਕਿ ਅਗਰ ਆਪਾਂ ਕੋਸ਼ਿਸ਼ ਕਰੀਏ ਤੇ ਆਪਾਂ ਜ਼ਰੂਰ ਸਫਲ ਹੋਵਾਂਗੇ। ਔਰ ਤਾਂ ਹੀ ਜੇ ਅਸੀਂ ਇਹ ਕੋਸ਼ਿਸ਼ ਕਰਾਂਗੇ ਤਾਂ ਹੀ ਅਸੀਂ ਆਪਣੇ ਸਿਰਜਣਹਾਰ ਜਿਹੇ ਬਣ ਸਕਾਂਗੇ, ਨਹੀਂ ਤੇ ਅਸੀਂ ਆਪਣੇ ਸਿਰਜਣਹਾਰ ਵਰਗੇ ਵੀ ਨਹੀਂ ਬਣ ਸਕਦੇ, ਕਿਉਂਕਿ ਉਹਨੇ ਕਿਹਾ ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਹੁਣ ਪਵਿੱਤਰ ਬਣਨ ਦੇ ਲਈ ਸਾਡੇ ਅੱਖ, ਕੰਨਾਂ, ਮੂੰਹ, ਸਰੀਰ, ਸਾਡੀਆਂ ਸੋਚਾਂ, ਸਾਡਾ ਮਨ, ਸਭ ਕਾਹੇ ਦਾ ਪਵਿੱਤਰ ਹੋਣਾ ਜ਼ਰੂਰੀ ਆ। ਤਾਂ ਵਨ ਬਾਈ ਵਨ ਇੱਕ ਇੱਕ ਕਰਕੇ ਆਪਾਂ ਇੱਕ ਇੱਕ ਚੀਜ਼ ਦਾ ਸ਼ੁੱਧੀਕਰਨ ਕਰਨਾ ਜਿਹੜਾ ਆ ਉਹ ਸ਼ੁਰੂ ਕਰੀਏ, ਤਾਂ ਜੋ ਪਵਿੱਤਰਤਾਈ ਸਾਡੇ ਅੰਦਰ ਆ ਜਾਵੇ। ਹਾਲੇਲੂਇਆ। ਔਰ ਜਦੋਂ ਪਵਿੱਤਰਤਾਈ ਸਾਡੇ ਅੰਦਰ ਆਊਗੀ ਤਾਂ ਜ਼ਰੂਰ ਪਵਿੱਤਰਤਾਈ ਵਿੱਚ ਚੱਲਣ ਦੀਆਂ ਜਿਹੜੀਆਂ ਬਰਕਤਾਂ ਆ ਉਹ ਸਾਨੂੰ ਮਿਲਣਗੀਆਂ। ਔਰ ਪਵਿੱਤਰਤਾਈ ਆਊਗੀ ਕਿਵੇਂ? ਜੇ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਪੜਾਂਗੇ ਤਾਂ ਪਵਿੱਤਰਤਾਈ ਆਊਗੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਇਹ ਸਾਰੇ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ, ਸਾਨੂੰ ਤਾੜਨ ਲਈ, ਸੁਧਾਰਨ ਲਈ ਅਤੇ ਗਜਾਉਣ ਲਈ। ਭਾਵ ਜਦੋਂ ਅਸੀਂ ਪਰਮੇਸ਼ਵਰ ਦੀਆਂ ਇਹਨਾਂ ਲਿਖਤਾਂ ਨੂੰ ਜੋ ਇਸ ਪਵਿੱਤਰ ਸ਼ਾਸਤਰ ਦੇ ਵਿੱਚ ਲਿਖੀਆਂ ਗਈਆਂ ਆ, ਜਦੋਂ ਅਸੀਂ ਉਹਨਾਂ ਲਿਖਤਾਂ ਨੂੰ ਪੜਾਂਗੇ, ਉਹਨਾਂ ਉੱਤੇ ਅਸੀਂ ਮਨਨ ਕਰਾਂਗੇ, ਤਾਂ ਉਹ ਸਾਨੂੰ ਤਾੜਨਗੀਆਂ ਵੀ। ਕਈ ਥਾਵਾਂ ਤੇ ਸਾਨੂੰ ਇਦਾਂ ਲੱਗਣਾ ਜਿਵੇਂ ਪ੍ਰਭੂ ਸਾਡੇ ਮੂੰਹ ਤੇ ਚਪੇੜਾਂ ਮਾਰ ਰਿਹਾ ਹੋਵੇ ਸੱਚੀ, ਕਿਉਂਕਿ ਜਿੰਨਾ ਚੀਜ਼ਾਂ 'ਚ ਆਪਾਂ ਗਲਤ ਆ, ਤਾੜ ਥਾੜ ਬਹੁਤ ਹੁੰਦੀ ਆ।
ਕਈ ਥਾਵਾਂ ਤੇ ਆਪਾਂ ਨੂੰ ਇਦਾਂ ਲੱਗਣਾ ਜਿਵੇਂ ਉਹ ਮੈਨੂੰ ਸਲਾਹ ਦੇ ਰਿਹਾ ਹੋਵੇ। ਕਈ ਥਾਵਾਂ ਤੇ ਸਾਨੂੰ ਇਦਾਂ ਲੱਗਣਾ ਉਹ ਮੈਨੂੰ ਅੰਦਰੋਂ ਮੈਨੂੰ ਅੰਦਰੋਂ ਬਦਲ ਰਿਹਾ ਆ, ਕਿਉਂਕਿ ਇਹ ਸਾਰੀ ਲਿਖਤ ਪਰਮੇਸ਼ਵਰ ਜੀ ਦੇ ਆਤਮਾ ਤੋਂ ਆ। ਇਸ ਲਈ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਪਵਿੱਤਰ ਹੋਈਏ, ਤਾਂ ਆਪਾਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਨਾ ਆ। ਇਹਨੇ ਆਪਾਂ ਨੂੰ ਸੁਧਾਰਨਾ ਵੀ ਆ, ਇਹਨੇ ਆਪਣੀ ਤਾੜਨਾ ਵੀ ਕਰਨੀ ਔਰ ਗਜਾਉਣਾ ਗਜਾਉਣਾ ਮਤਲਬ ਇਹਨੇ ਸਾਨੂੰ ਉਹਦੇ ਵਿੱਚ ਬਣੇ ਰਹਿਣ ਵਿੱਚ ਸਾਡੀ ਮਦਦ ਕਰਨੀ ਆ ਕਿ ਅਸੀਂ ਉਸ ਚੀਜ਼ ਦੇ ਵਿੱਚ ਬਣੇ ਰਹੀਏ। ਪਰ ਜਦੋਂ ਅਸੀਂ ਵਚਨ ਨੂੰ ਪੜ੍ਹਦੇ ਨਹੀਂ ਆ, ਵਚਨ ਨੂੰ ਹਾਜ਼ਰ ਹੋ ਕੇ ਨਹੀਂ ਸੁਣਦੇ, ਉਦੋਂ ਅਸੀਂ ਪਵਿੱਤਰਤਾਈ ਤੋਂ ਦੂਰ ਹੋ ਜਾਂਦੇ ਆ, ਭਾਵ ਅਸੀਂ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਆ। ਔਰ ਪਵਿੱਤਰਤਾਈ ਦੇ ਵਿੱਚ ਰਹਿਣ ਦੇ ਲਈ ਪਵਿੱਤਰਤਾਈ ਵਿੱਚ ਚੱਲਣ ਵਾਲਿਆਂ ਦੀ ਸੰਗਤ ਕਰੋ। ਜਿਹੜੇ ਵੀ ਕੁਆਰੇ ਕੁਆਰੀਆਂ ਆ, ਤੁਸੀਂ ਉਹਨਾਂ ਦੀ ਸੰਗਤ ਨਾ ਕਰੋ ਜਿਨ੍ਹਾਂ ਨੇ ਆਪਣੇ ਆਪ ਨੂੰ ਵਿਭਚਾਰ ਵਿੱਚ ਪਾਇਆ ਆ, ਚਾਹੇ ਮੌਜਾਂ ਦੇ ਲਈ ਜਾਂ ਇਸ ਨਾਮ ਉੱਤੇ ਕਿ ਉਹ ਬੜੀ ਜ਼ਰੂਰਤ ਆ ਤੇ ਪੈਸਾ ਚਾਹੀਦਾ ਆ, ਕੁਝ ਵੀ ਕਰਕੇ। ਤੁਸੀਂ ਵਿਭਚਾਰੀਆਂ ਦੇ ਨਾਲ ਨਹੀਂ ਰਹਿ ਸਕਦਾ। ਅਗਰ ਤੁਸੀਂ ਉਹਨਾਂ ਦੇ ਨਾਲ ਰਹੋਗੇ, ਤੁਹਾਡੀ ਪਵਿੱਤਰਤਾਈ ਦੇ ਵਿੱਚ ਚੱਲਣ ਵਿੱਚ ਬਹੁਤ ਕਠਿਨਾਈ ਹੋਏਗੀ। ਬਹੁਤ ਜ਼ਰੂਰੀ ਆ ਕਿ ਤੁਸੀਂ ਪਵਿੱਤਰ ਹੋਣ ਦੇ ਲਈ ਜਿਹੜੇ ਪਹਿਲਾਂ ਤੋਂ ਪਵਿੱਤਰਤਾਈ ਦੇ ਵਿੱਚ ਆ, ਉਹਨਾਂ ਨੂੰ ਆਪਣੇ ਫਰੈਂਡ ਬਣਾਓ। ਇਸੇ ਤਰ੍ਹਾਂ ਵਿਆਂਦੜ ਵੀ ਜਿਹੜੇ ਵਿਆਹੇ ਹੋਏ ਆ, ਉਹ ਵੀ ਆਪਣੀਆਂ ਸਹੇਲੀਆਂ ਜਾਂ ਆਪਣੇ ਮਿੱਤਰ ਉਹਨਾਂ ਨੂੰ ਬਣਾਓ ਜਿਹੜੇ ਆਪਣੇ ਪਤੀ ਪਤਨੀ ਦੀ ਰਿਲੇਸ਼ਨਸ਼ਿਪ ਦੇ ਵਿੱਚ ਬਹੁਤ ਅੱਛੇ ਚੱਲ ਰਹੇ ਆ, ਬਹੁਤ ਸੋਹਣਾ ਜਿਨ੍ਹਾਂ ਦਾ ਰਿਸ਼ਤਾ ਆ, ਇੱਕ ਦੂਜੇ ਦੇ ਪ੍ਰਤੀ ਵਫਾਦਾਰ ਆ, ਇੱਕ ਦੂਜੇ ਦੇ ਨਾਲ ਖੜੇ ਹੁੰਦੇ ਆ ਸਹਿਯੋਗ ਦੇਣ ਦੇ ਲਈ, ਔਰ ਇੱਕ ਦੂਜੇ ਦੇ ਲਈ ਉਹਨਾਂ ਦੇ ਦਿਲਾਂ ਦੇ ਅੰਦਰ ਵਫਾ ਆ, ਪਿਆਰ ਆ, ਖੁਦਗਰਜੀ ਨਹੀਂ ਆ।